ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਇੱਕ ਕਾਲਜ ਦੇ ਵਿੱਚ ਸੰਬੋਧਨ ਕਰਦਿਆਂ ਕਿਹਾ ਕਿ ਮਹਿਲਾਵਾਂ ਵੀ ਰਾਜਨੀਤੀ ਦੇ ਵਿੱਚ ਵੱਧ ਚੜ੍ਹ ਕੇ ਆਉਣ, ਤੇ ਤੁਹਾਨੂੰ ਦੱਸਾਂਗੇ ਕਿਹੜੀਆਂ-ਕਿਹੜੀਆਂ ਮਹਿਲਾਵਾਂ ਰਾਜਨੀਤੀ 'ਚ ਨੇ। ਪਹਿਲਾਂ ਸੁਣੋ ਕੀ ਕਿਹਾ ਮੁੱਖ ਮੰਤਰੀ ਮਾਨ ਨੇ।
ਕੁੜੀਆਂ ਜਿਹੜੀਆਂ ਫਸਟ ਆਈਆਂ ਸੀ। ਹੁਣ ਜ਼ਮਾਨਾ ਹੋਰ ਹੈ, ਮਾਪਿਆਂ ਦਾ ਵੀ ਐਟੀਟਿਊਡ ਬਦਲ ਗਿਆ, ਹੁਣ ਫੀਲਡ ਵੀ ਖੁੱਲ ਗਿਆ, ਬਹੁਤ ਸਾਰੇ ਕਰੀਅਰ ਜਿਹੜੇ ਨੇ ਉਹ ਖੁੱਲ ਗਏ। ਹੁਣ ਹਰ ਫੀਲਡ ਦੇ ਵਿੱਚ ਕੁੜੀਆਂ ਜਿਹੜੀਆਂ ਉਹ ਬਰਾਬਰ, ਬਰਾਬਰ ਤੋਂ ਵੀ ਵੱਧ। ਇੱਕ ਫੀਲਡ ਹੈ ਜਿਹਦੇ 'ਚ ਥੋੜਾ ਤੁਸੀਂ ਘੱਟ ਇੰਟਰਸਟ ਲੈਂਦੇ ਹੋ। ਅੱਜ ਮੈਂ ਤੁਹਾਨੂੰ ਇਹ ਕਹਿਣਾ ਹੈ, ਮੈਂ ਸਪੈਸ਼ਲੀ ਤੁਹਾਡੇ ਵਾਸਤੇ ਹੀ ਆਇਆ, ਉਹ ਹੈਗਾ ਪੋਲਿਟਿਕਸ। ਇਹਨੂੰ ਕੋਈ ਮਾੜੀ ਚੀਜ਼ ਨਾ ਸਮਝੋ ਕਿ ਇਹ ਤਾਂ ਗੰਦੀ ਗੇਮ ਹੈ, ਇਹ ਤਾਂ ਪਤਾ ਨਹੀਂ ਪੈਸੇ ਵਾਲਿਆਂ ਦੀ ਹੈ, ਇਹ ਤਾਂ ਗੁੰਡਾਗਰਦੀ ਵਾਲਿਆਂ ਦੀ ਹੈ। ਆਮ ਤੌਰ ਤੇ ਨਾ ਤੁਸੀਂ ਰੈਲੀਆਂ ਜਾਂਦੇ ਹੋ, ਨਾ ਹੀ ਬਹੁਤਾ ਖਬਰਾਂ 'ਚ ਇੰਟਰਸਟ ਹੁੰਦਾ ਤੁਹਾਡਾ। ਮਾਪਿਆਂ ਨੇ ਜਿੱਧਰ ਨੂੰ ਕਹਿਤਾ ਉਧਰ ਨੂੰ ਵੋਟ ਪਾ ਦਿੰਦੇ ਹੋ, ਭਰਾ ਨੇ ਜਿੱਧਰ ਕਹਿਤਾ ਜਾਂ ਹਸਬੈਂਡ ਨੇ ਜਿੱਧਰ ਕਹਿਤਾ। ਮੈਂ ਅੱਜ ਤੁਹਾਨੂੰ ਇਹ ਕਹਿਣ ਆਇਆ, ਇਸ ਮਾਮਲੇ 'ਚ ਵੀ ਤੁਸੀਂ ਖੁਦ ਮੁਖਤਿਆਰ ਬਣੋ, ਇੰਟਰਸਟ ਲਓ, ਕਿਉਂਕਿ ਪੋਲਿਟਿਕਸ ਨੇ ਤੁਹਾਡਾ ਫਿਊਚਰ ਡਿਸਾਈਡ ਕਰਨਾ ਹੈ। ਕਿਸੇ ਨੇ ਲਿਖਿਆ ਕਿ ਪੋਲਿਟਿਕਸ ਦੇ ਵਿੱਚ ਮਾੜੇ ਬੰਦੇ ਇਸ ਕਰਕੇ ਜ਼ਿਆਦਾ ਨਹੀਂ ਹੈਗੇ ਕਿ ਬੰਦੇ ਮਾੜੇ ਹੀ ਇੱਥੇ ਆਉਂਦੇ ਨੇ, ਮਾੜੇ ਬੰਦੇ ਇਸ ਕਰਕੇ ਜ਼ਿਆਦਾ ਨੇ, ਚੰਗੇ ਬੰਦੇ ਘੱਟ ਆਉਂਦੇ।
ਜਿਵੇਂ ਕਿ ਦੋਸਤੋ ਤੁਸੀਂ ਸੁਣਿਆ ਕਿਸ ਕਦਰ ਪੰਜਾਬ ਮੁੱਖ ਮੰਤਰੀ ਨੇ ਅਪੀਲ ਕੀਤੀ ਮਹਿਲਾਵਾਂ ਨੂੰ ਰਾਜਨੀਤੀ 'ਚ ਆਓ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅਨਮੋਲ ਗਗਨ ਮਾਨ ਦੀ, ਜੋ ਕਿ ਖਰੜ ਤੋਂ ਵਿਧਾਇਕ ਨੇ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਉਹ ਪਹਿਲਾਂ ਇੱਕ ਸਿੰਗਰ ਔਰ ਮਾਡਲ ਸਨ। ਉਹਨਾਂ ਦੇ ਕਾਫੀ ਹਿੱਟ ਗੀਤ ਆਏ ਨੇ, ਜਿਵੇਂ ਕਿ ਕਾਲਾ ਸ਼ੇਰ, ਬੁਲਟ ਨੂੰ ਲੈ ਕੇ ਵੀ ਇੱਕ ਗੀਤ ਆਇਆ ਸੀ ਜੋ ਬੜਾ ਚੜ੍ਹਿਆ ਸੀ। ਤੇ ਅਨਮੋਲ ਗਗਨ ਮਾਨ ਨੇ ਰਣਜੀਤ ਸਿੰਘ ਗਿੱਲ, ਅਕਾਲੀ ਦਲ ਦਾ ਜੋ ਮੌਜੂਦਾ ਵਿਧਾਇਕ ਸੀ, ਉਸ ਨੂੰ ਹਰਾਇਆ ਸੀ। ਤੇ ਅਨਮੋਲ ਗਗਨ ਮਾਨ ਟੂਰਿਜ਼ਮ ਮਿਨਿਸਟਰ ਵੀ ਰਹੇ ਨੇ, ਕੈਬਨਿਟ 'ਚ ਵਜ਼ੀਰ ਰਹੇ ਨੇ ਤੇ ਹੁਣ ਵੀ ਪੋਲਿਟਿਕਸ ਦੇ ਵਿੱਚ ਕਾਫੀ ਐਕਟਿਵ ਨੇ ਤੇ ਮੌਜੂਦਾ ਵਿਧਾਇਕ ਨੇ ਖਰੜ ਤੋਂ। ਦੋਸਤੋ, ਹੁਣ ਗੱਲ ਕਰ ਲੈਂਦੇ ਹਾਂ Narinder Kaur Bharaj ਦੀ, ਜੋ ਕਿ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕ ਨੇ। ਇਸ ਤੋਂ ਇਲਾਵਾ ਉਹਨਾਂ ਦੀ ਪੜ੍ਹਾਈ ਦੀ ਗੱਲ ਕਰੀਏ ਤੇ ਪਟਿਆਲਾ ਯੂਨੀਵਰਸਿਟੀ ਤੋਂ ਉਹਨਾਂ ਨੇ ਸੋਸ਼ੀਓਲੋਜੀ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਹੈ ਤੇ ਨਾਲ ਦੀ ਨਾਲ ਪ੍ਰਾਈਵੇਟ ਯੂਨੀਵਰਸਿਟੀ ਤੋਂ ਵਕਾਲਤ ਦੀ ਪੜ੍ਹਾਈ ਕੀਤੀ ਹੋਈ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ, ਉਹ ਕਾਫੀ ਚਰਚਾ 'ਚ ਰਹੇ ਸਨ ਕਿਉਂਕਿ ਸਭ ਤੋਂ ਘੱਟ ਆਮਦਨ ਉਹਨਾਂ ਵੱਲੋਂ ਵਿਖਾਈ ਗਈ ਸੀ ਜਦੋਂ MLA ਦੀ ਚੋਣ ਲੜੇ ਸਨ। ਤੇ ਸੰਗਰੂਰ ਤੋਂ ਵਿਧਾਇਕ ਹਨ Narinder Kaur Bharaj. ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਡਾਕਟਰ amandeep arora ਦੀ, ਜੋ ਕਿ ਮੋਗਾ ਤੋਂ ਵਿਧਾਇਕ ਹਨ ਆਮ ਆਦਮੀ ਪਾਰਟੀ ਦੀ। ਤੇ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਯੂਕਰੇਨ ਤੋਂ ਆਪਣੀ ਡਾਕਟਰੀ ਦੀ ਪੜ੍ਹਾਈ ਕਰਕੇ ਆਏ ਸਨ ਤੇ ਉਹਨਾਂ ਨੇ ਸੋਨੂ ਸੂਦ ਐਕਟਰ ਦੀ ਭੈਣ ਮਾਲਵਿਕਾ ਸੂਦ ਨੂੰ ਮੋਗਾ ਦੇ ਵਿੱਚ ਹਰਾਇਆ ਸੀ, ਜਿਸ ਤੋਂ ਬਾਅਦ ਉਹ ਮੋਗਾ ਦੀ ਵਿਧਾਇਕ ਬਣੇ ਸਨ। ਦੋਸਤੋ, ਹੁਣ ਗੱਲ ਕਰਨ ਜਾ ਰਹੇ ਹਾਂ ਉਹ ਮਹਿਲਾ ਨੌਜਵਾਨ ਵਿਧਾਇਕ ਦੀ ਜਿਨ੍ਹਾਂ ਨੇ ਨਵਜੋਤ ਸਿੰਘ ਸਿੱਧੂ ਤੇ ਬਿਕਰਮ ਸਿੰਘ ਮਜੀਠੀਆ ਵਰਗੇ ਵੱਡੇ ਲੀਡਰਾਂ ਨੂੰ ਹਰਾਇਆ ਹੈ। ਹਾਂਜੀ, ਗੱਲ ਕਰ ਰਹੇ ਹਾਂ ਜੀਵਨਜੋਤ ਕੌਰ ਦੀ, ਜੋ ਕਿ ਆਮ ਆਦਮੀ ਪਾਰਟੀ ਦੀ ਅੰਮ੍ਰਿਤਸਰ ਈਸਟ ਤੋਂ ਵਿਧਾਇਕ ਨੇ ਤੇ ਜੇ ਗੱਲ ਉਹਨਾਂ ਦੀ ਪੜ੍ਹਾਈ ਦੀ ਕਰੀਏ ਤਾਂ ਵਕਾਲਤ ਦੀ ਪੜ੍ਹਾਈ ਉਹਨਾਂ ਨੇ ਕੀਤੀ ਹੋਈ ਹੈ। ਜੀਵਨਜੋਤ ਕੌਰ ਅੰਮ੍ਰਿਤਸਰ ਈਸਟ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕ ਹਨ। ਦੋਸਤੋ, ਇਹ ਜੋ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਆਮ ਆਦਮੀ ਪਾਰਟੀ ਦੀ ਮਹਿਲਾ ਵਿਧਾਇਕ ਹਨ ਤਲਵੰਡੀ ਸਾਬੋ ਤੋਂ, ਤੇ ਥੋੜੇ ਹੀ ਸਮੇਂ ਦੇ ਵਿੱਚ ਇਹਨਾਂ ਨੇ ਰਾਜਨੀਤੀ ਦੇ ਵਿੱਚ ਆਪਣੀ ਵੱਖਰੀ ਪਹਿਚਾਣ ਬਣਾ ਲਈ ਹੈ। ਚਰਚਾਵਾਂ ਹੁਣ ਇਹ ਵੀ ਚੱਲਦੀਆਂ ਨੇ ਕਿ ਭਵਿੱਖ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ, ਜੋ ਪੰਜਾਬ ਦੇ ਸਪੀਕਰ ਹਨ, ਜੇਕਰ ਉਹ ਹਟਦੇ ਹਨ ਤਾਂ ਬਲਜਿੰਦਰ ਕੌਰ ਨੂੰ ਵੀ ਸਪੀਕਰ ਬਣਾਇਆ ਜਾ ਸਕਦਾ ਹੈ। ਇਹ ਤਲਵੰਡੀ ਸਾਬੋ ਤੋਂ ਆਮ ਆਦਮੀ ਪਾਰਟੀ ਦੀ ਮਹਿਲਾ ਵਿਧਾਇਕ ਹਨ। ਇਹ ਤਸਵੀਰ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ, ਕਿਉਂਕਿ Sonia Mann, ਜਿਨ੍ਹਾਂ ਨੂੰ ਕਿ ਹਰ ਕੋਈ ਜਾਣਦਾ ਹੈ, ਥੋੜੀ ਦੇਰ ਪਹਿਲਾਂ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਤਾਂ ਇਹ ਇੱਕ ਮਾਡਲ ਵੀ ਨੇ, ਨਾਲ ਦੀ ਨਾਲ ਪੰਜਾਬੀ ਅਦਾਕਾਰਾ ਨੇ, ਕਾਫੀ ਜ਼ਿਆਦਾ ਫੇਮਸ ਨੇ। ਤੁਹਾਨੂੰ ਦੱਸ ਦਈਏ ਕਿ ਕਿਸਾਨੀ ਸੰਘਰਸ਼ ਦੇ ਵੇਲੇ ਕਾਫੀ ਐਕਟਿਵ ਰਹੇ ਨੇ। ਹੁਣ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ। ਭਵਿੱਖ 'ਚ ਵੇਖਣਾ ਹੋਵੇਗਾ ਐਮਪੀ ਬਣਦੇ ਨੇ ਜਾਂ ਫਿਰ ਐਮਐਲਏ। ਦੋਸਤੋ, ਹੁਣ ਗੱਲ ਕਰ ਰਹੇ ਹਾਂ Amrit Gill ਦੀ, ਜੋ ਕਿ ਕਾਂਗਰਸ ਦੀ ਸਪੋਕਸਪਰਸਨ ਹਨ, ਬਠਿੰਡਾ ਤੋਂ ਬਿਲੋਂਗ ਕਰਦੇ ਹਨ, ਐਕਟਿਵ ਹਨ ਕਾਫੀ ਜ਼ਿਆਦਾ ਰਾਜਨੀਤੀ ਦੇ ਵਿੱਚ ਤੇ ਭਾਰਤ ਜੋੜੋ ਯਾਤਰਾ ਦੇ ਵਕਤ ਰਾਹੁਲ ਗਾਂਧੀ ਦੇ ਨਾਲ ਇਹਨਾਂ ਦੀ ਤਸਵੀਰ ਕਾਫੀ ਵਾਇਰਲ ਹੋਈ ਸੀ। ਆਪਣੇ ਹਲਕੇ ਦੇ ਵਿੱਚ ਮਹਿਲਾਵਾਂ ਦੇ ਕੰਮਕਾਜਾਂ ਨੂੰ ਲੈ ਕੇ ਕਾਫੀ ਐਕਟਿਵ ਹਨ। ਤੇ ਦੋਸਤੋ, ਇਹ ਦੱਸੋ ਤੁਹਾਨੂੰ ਕਿਹੋ ਜਿਹੀ ਲੱਗੀ ਇਹ ਰਿਪੋਰਟ? ਕੀ ਮਹਿਲਾਵਾਂ ਨੂੰ ਇਸੇ ਤਰ੍ਹਾਂ ਰਾਜਨੀਤੀ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ ਜਾਂ ਫਿਰ ਨਹੀਂ? ਜ਼ਰੂਰ ਕਮੈਂਟ ਕਰਕੇ ਦੱਸੋ। Bureau report, TV24 news Punjab.